ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ, ਪੰਜਾਬੀ ਫਿਲਮ ਇੰਡਸਟਰੀ ਨੂੰ ਬਤੌਰ ਰਾਈਟਰ ਹੀ ਲਾ ਲਓ, ਤੁਸੀਂ ਕਰੀਬੀ ਤੋਂ ਵੇਖਿਆ, ਅੰਦਰ ਵੜੇ ਹੋ, ਜਾਣਿਆ, ਬਹੁਤ ਬਰੀਕੀ ਦੀਆਂ ਚੀਜ਼ਾਂ ਆਉਂਦੀਆਂ ਜਿਹੜੀਆਂ ਸਾਹਮਣੇ ਨਹੀਂ ਆਉਂਦੀਆਂ ਔਰ ਔਨ ਕੈਮਰਾ ਕਈ ਵਾਰ ਉਸ ਗੱਲ ਦਾ ਜ਼ਿਕਰ ਵੀ ਨਹੀਂ ਹੁੰਦਾ, but everybody knows it, ਹੈ ਨਾ? So what you feel about Punjabi industry, either it's music or either it's film?
ਨਹੀਂ, ਫੀਲ ਇਨ ਦਾ ਸੈਂਸ ਵੀ ਕਿਹੜੇ ਪਰਸਪੈਕਟਿਵ ਦੀ ਗੱਲ ਕਰਦੇ?
ਆਪਾਂ ਕਿੱਥੇ ਲੈਕ ਕਰ ਰਹੇ ਹਾਂ?
ਨਹੀਂ, ਆਪਾਂ ਲੈਕ ਸ਼ੁਰੂ ਤੋਂ ਕੰਟੈਂਟ ਤੇ ਹੀ ਕਰਦੇ ਹਾਂ, ਹੋਰ ਤਾਂ ਕੋਈ ਮਤਲਬ ਗੱਲ ਨਹੀਂ ਹੈਗੀ। ਅਸੀਂ ਨਾ ਰਿਸਕ ਨਹੀਂ ਲੈਂਦੇ ਐਜ਼ ਮੇਕਰਸ।
ਜਾਂ ਲੈਣਾ ਨਹੀਂ ਚਾਹੁੰਦੇ?
ਹਾਂ, ਤਾਂ ਹੀ ਨਹੀਂ ਲੈਣਾ ਚਾਹੁੰਦੇ ਕਿਉਂਕਿ ਸਾਡੇ ਕੋਲ ਐਗਜ਼ਾਮਪਲ ਨਹੀਂ ਹੈਗੇ ਤੇ ਸਾਡੇ ਕੋਲ ਲੀਡਰਸ ਨਹੀਂ ਹੈਗੇ ਜਿਹੜੇ ਪਹਿਲ ਕਰਨ, ਕਿਉਂਕਿ ਅਸੀਂ ਤਾਂ ਨਵੇਂ ਆ, ਸਾਡੇ ਤੋਂ ਵੱਡਿਆਂ ਨੇ Experiment ਕਰਨੇ ਆ ਨਾ। ਜਿਹੜੇ ਐਸਟੈਬਲਿਸ਼ਡ ਪ੍ਰੋਡਕਸ਼ਨ ਹਾਊਸਸ ਨੇ ਜਾਂ ਐਸਟੈਬਲਿਸ਼ਡ ਆਰਟਿਸਟ ਨੇ, ਉਹਨਾਂ ਨੇ ਹੀ ਰਿਸਕ ਲੈਣਾ ਨਾ ਡਿਫਰੈਂਟ ਜਨਰਸ ਦਾ। ਅਸੀਂ ਤਾਂ ਤਿਆਰ ਆ, ਅਸੀਂ ਤਾਂ ਪੰਗੇ ਲੈਂਦੇ ਰਹਿੰਦੇ ਆ। ਸਾਡਾ ਤਾਂ ਪਹਿਲਾ ਹੀ ਪ੍ਰੋਡਕਟ ਜਿਹੜਾ ਸੀ ਉਹ ਐਕਸਪੈਰੀਮੈਂਟਲ ਸੀ, ਆਊਟ ਆਫ the box ਸੀਗਾ। ਤੇ ਜਿਹੜੀ ਆਹ ਚੀਜ਼ ਵੀ ਹੁਣ ਅਸੀਂ ਲੈ ਕੇ ਆ ਰਹੇ ਹਾਂ 6 ਚ, ਜੇ ਇਹ ਸਕਸੈਸਫੁਲ ਹੁੰਦੀ ਆ, ਲੋਕ ਇਹਨੂੰ ਸਕਸੈਸਫੁਲ ਕਰਦੇ ਆ ਉਹਨਾਂ ਲਾਰਜ ਸਕੇਲ, ਇਦਾਂ ਨਹੀਂ ਵੀ ਪੈਸੇ ਪੂਰੇ ਕਰ ਗਈ ਫਿਲਮ। ਜੇ ਪੈਸੇ ਪੂਰੇ ਕਰ ਜੂਗੀ ਫਿਰ ਉਹਦੇ ਨਾਲ ਤਾਂ ਚਲੋ ਸਾਡਾ ਹੱਲ ਹੋ ਜੂ, ਬਟ ਉਹਦੇ ਨਾਲ ਸਾਡੇ ਵਰਗੇ ਹੋਰ ਲੋਕਾਂ ਦਾ ਹੱਲ ਨਹੀਂ ਹੋਣਾ ਤੇ ਚੇਂਜ ਕੋਈ ਨਹੀਂ ਆਉਣਾ ਫਿਰ, ਹਨਾ? ਸੋ ਉਹ ਅਸੀਂ ਨਾ ਸੇਫ ਜ਼ੋਨ 'ਚ ਰਹਿੰਦੇ ਆ ਸ਼ੁਰੂ ਤੋਂ ਹੀ। ਅੱਛਾ, ਮਿਊਜ਼ਿਕ 'ਚ Experiment ਕਰਨਾ ਈਜ਼ੀ ਆ, ਔਨ ਸਟੇਕ ਚੀਜ਼ਾਂ ਘੱਟ ਹੁੰਦੀਆਂ ਨੇ, ਤਾਂ ਹੀ ਮਿਊਜ਼ਿਕ 'ਚ ਤੁਸੀਂ ਚੇਂਜਸ ਦੇਖਦੇ ਹੋ, ਤਾਂ ਹੀ ਮਿਊਜ਼ਿਕ ਤੁਸੀਂ ਗਰੋ ਹੁੰਦਾ ਦੇਖਦੇ ਹੋ। ਇੱਕ ਨਵਾਂ ਮੁੰਡਾ ਕੈਨੇਡਾ 'ਚ ਬੈਠ ਕੇ, ਨਵਾਂ ਮੁੰਡਾ ਕੈਨੇਡਾ 'ਚ ਬੈਠ ਕੇ Experiment ਕਰਦਾ ਵੀ ਮੈਂ ਤਾਂ ਯਾਰ ਇਦਾਂ ਦੀ ਬੀਟ ਬਣਾਉਣੀ ਆ, ਮੈਂ ਤਾਂ ਯਾਰ, thank you so much, ਸ਼ੁਕਰੀਆ ਜੀ।
ਲੈ ਕੇ ਆਓ ਜੀ। ਮੈਮ ਨੂੰ ਤਾਂ ਬਸ।
ਕਿ ਮੈਂ ਤਾਂ ਇਦਾਂ ਦੀ ਬੀਟ ਬਣਾਊਂ, ਮੈਂ ਤਾਂ ਇਦਾਂ ਦੀ ਕੰਪੋਜੀਸ਼ਨ ਬਣਾਉਂਗਾ, ਮੇਰੀ ਮਰਜ਼ੀ। ਕਿਉਂ? ਉਹਦਾ ਸਟੇਕ ਘੱਟ ਲੱਗਿਆ ਹੋਇਆ। ਉਹਨੇ ਸ਼ਾਇਦ ਇੱਕ ਛੋਟੇ ਜਿਹੇ ਸਟੂਡੀਓ 'ਚ ਬੈਠ ਕੇ ਆਪ ਹੀ ਸ਼ਾਇਦ ਉਹ ਚੀਜ਼ ਮਿਊਜ਼ੀਕਲੀ ਬਣਾ ਲੈਣੀ ਆ, ਆਪ ਲਿਖਦਾ, ਆਪ ਹੀ ਗਾਉਂਦਾ, ਉਹਦਾ ਆਪਣਾ ਹੀ YouTube channel ਆ, ਗਾਣਾ ਬਣਾਇਆ, YouTube channel ਤੇ ਪਾਤਾ, ਤੇ ਕਿਉਂਕਿ ਉਹ ਐਕਸਪੈਰੀਮੈਂਟਲ ਸੀ, ਨਵੀਂ ਚੀਜ਼ ਸੀ, ਉਹ ਕਲਿੱਕ ਹੋ ਗਈ। ਜਿੰਨਾ ਸਾਡੇ ਮੁੰਡਿਆਂ ਨੇ ਪਿਛਲੇ ਸਾਲਾਂ ਦੇ ਵਿੱਚ Experiment ਕੀਤਾ ਮਿਊਜ਼ੀਕਲੀ, ਤਾਂ ਹੀ ਅਸੀਂ ਗਰੋ ਕੀਤੇ ਆ। ਉਹ ਹਨੀ ਸਿੰਘ ਹੋਣਾਂ ਤੋਂ ਸ਼ੁਰੂ ਕਰ ਲਓ, ਚਾਹੇ ਤੁਸੀਂ ਸ਼ੁਭ ਤੋਂ ਲੈ ਲਓ, ਸਿੱਧੂ ਮੂਸੇ ਵਾਲੇ ਤੋਂ ਲੈ ਲਓ। ਮੈਂ ਵੀ ਛੋਟਾ ਜਿਹਾ ਪੋਰਸ਼ਨ ਮੈਂ ਵੀ ਵਿੱਚ ਆਪਣਾ ਪਲੇ ਕੀਤਾ, ਜਿਹੜਾ ਅਲੱਗ ਜਨਰ ਮੈਂ ਲੈ ਕੇ ਆਇਆ। ਤਾਂ ਉਹ ਤਾਂ Experiment ਹੁੰਦੇ ਰਹੇ, ਉਹ ਐਕਸੈਪਟ ਹੁੰਦੇ ਰਹੇ, ਚੀਜ਼ਾਂ ਲੋਕਾਂ ਨੇ ਐਕਸੈਪਟ ਕੀਤੀਆਂ। ਫਿਲਮਾਂ ਦੇ ਵਿੱਚ ਔਨ ਸਟੇਕ ਕਰੋੜਾਂ ਰੁਪਈਆ ਹੋ ਜਾਂਦਾ, ਕਈ ਵਾਰੀ ਤੁਹਾਡੇ ਕੋਲ ਸੈਕਿੰਡ ਚਾਂਸ ਹੀ ਨਹੀਂ ਹੁੰਦਾ। ਇਸ ਕਰਕੇ ਫਿਲਮਾਂ ਦੇ ਵਿੱਚ ਰਿਸਕ ਲੈਣਾ ਥੋੜਾ ਔਖਾ, ਪਰ ਵੱਡੇ ਲੋਕ ਲੈ ਸਕਦੇ ਆ ਜੇ ਜਿਨ੍ਹਾਂ ਕੋਲ ਬਜਟ ਹੈਗੇ ਆ ਜਾਂ ਬੈਕਿੰਗ ਹੈਗੀ ਆ। ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ, ਪਰ ਚਲੋ ਕਰ ਅਸੀਂ ਰਹੇ ਆ।